ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਸੋ ਸਿੱਖ ਸਖਾ ਬੰਦਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵ ਆਪਣੇ ਭਾਣੇ ਜੋ ਚਲੈ ਭਾਈ ਵਿਛੜ ਚੋਟਾਂ ਖਾਵ ਸੋ ਸਿੱਖ ਸਖਾ ਬੰਦਪੈ ਭਾਈ ਜੇ ਗੁਰਕੇ ਭਾਣੇ ਵਿੱਚ ਆਵ ਆਪਣੇ ਭਾਣੇ ਜੋ ਚਲੈ ਭਾਈ ਵਿਛੜ ਚੋਟਾਂ ਖਾਵੈ ਬਿਨ ਸਤਿਗੁਰ ਸੁਖ ਕਦੀ ਨਾ ਪਾਵੈ ਭਾਈ ਫਿਰ ਫਿਰ ਪਛੂਤਾਵੈ ਹਰਿ ਕੇ ਦਾਸ ਸੁਹੀਲੇ ਭਾਈ ਜਨਮ ਜਨਮ ਕੇ ਕਿਲ ਵਿਖ ਦੁਖ ਕਾਟੇ ਅਪੇ ਮੇਲ ਮਿਲਾਈ ਰਹਾਓ ਇਹ ਉਪਤੰਬ ਸਬ ਜੀ ਕੀ ਬੰਧਨ ਭਾਈ ਭਰਮ ਭੁਲਾ ਸੰਸਾਰਾ ਬੈਣ ਕੁਰਬੰਦਨ ਟੁੱਟੈ ਨਾਹੀ ਗੁਰਮੁਖ ਮੋਖ ਦਵਾਰਾ ਕਰਮ ਕਰੈ ਗੁਰ ਸ਼ਬਦ ਨ ਪਛਾਨੈ ਮਰ ਜਨਮ ਹੈ ਵਾਰੂ ਆ ਮੇਰਾ ਜਗਪਤ ਚਰਿਆ ਭਾਈ ਕੋਈ ਨਾ ਕਿਸੇ ਕੇਰਾ ਗੁਰਮੁਖ ਮਹਿਲ ਪਾਇਨ ਗੁਣ ਗਾਵਨ ਨਿਜ ਘਰ ਹੋਈ ਵਸੀਰਾ ਅਥਾ ਬੁਝਿਆ ਸੁਆਪ ਪਛਾਨੈ ਹਰ ਪ੍ਰਭ ਹੈ ਤਿਸ ਕੀ ਰਾਤ ਗੁਰੂ ਸਦਾ ਦਿਆਲ ਹੈ ਭਾਈ ਵਿਣ ਭਾਗਾਂ ਕਿਆ ਪਾਈਐ ਇਕ ਨਦਰ ਕਰ ਵਿਖੈ ਸਭ ਉੱਪਰ ਜਿਹਾ ਭਾਉ ਤਿਹਾ ਫਲ ਪਾਈਐ ਨਾਨਕ ਨਾਮੁ ਸਹਿ ਮੰਨ ਅੰਤਰ ਵਿਚਹੁ ਆਪੁ ਗਵਾਈਐ ਸਤਿਗੁਰੂ ਸਦਾ ਦਿਆਲ ਹੈ ਭਾਈ ਵਿਣ ਭਗਾਂ ਕਿਆ ਪਾਈਐ ਏਕ ਨਦਰ ਕਰ ਵੇਖਿਆ ਸਭ ਉਪਰ ਜਿਹਾ ਭਾਉ ਤਿਹਾ ਫਲ ਪਾਈਐ ਨਾਨਕ ਨਾਮ ਸੇਮਣ ਅੰਤਰ ਵਿਚੋਂ ਆਪ ਗਵਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਸੋ ਸਿੱਖ ਸਖਾ ਬੰਦਪ ਹੈ ਭਾਈ ਜੇ ਗੁਰਕੇ ਭਾਣੇ ਵਿੱਚ ਆਵੇ ਆਪਣੇ ਭਾਣੇ ਜੋ ਚਲੈ ਭਾਈ ਵਿਛੜ ਚੋਟਾਂ ਖਾਵੈ